ਸਤਿ ਸ੍ਰੀ ਅਕਾਲ। ਲਓ ਵੀ ਦੇਖ ਸਕਦੇ ਹੋ ਭਾਨੇ ਸਿੱਧੂ ਦੇ ਹੱਕ 'ਚ ਕਿੱਡਾ ਇਕੱਠ ਹੋ ਗਿਆ ਬਾਈ, ਰਿਕਾਰਡ ਤੋੜ ਇਕੱਠ ਹੋ ਗਿਆ ਅੱਜ ਬਾਈ। ਪਿੱਛੇ ਚਾਰ ਪੰਜ ਕਿਲੋਮੀਟਰ ਤੋਂ ਲੈ ਕੇ ਲੈਣ ਹੀ ਲੱਗੀ ਪਈ ਆ, ਇੰਨਾ ਇਕੱਠ ਹੋ ਗਿਆ ਨਾ ਅੱਜ ਭਾਨੇ ਬਾਈ ਦੇ ਪਿੰਡ। ਭਾਨਾ ਬਾਈ ਨੂੰ ਜੇ ਪਤਾ ਲੱਗੀ ਹੋਣੀ ਨਾ ਇਹ ਖਬਰ, ਪੂਰਾ ਖੁਸ਼ ਹੋਣਾ ਬਾਈ ਵੀ ਹਾਂ ਲੋਕ ਜਾਗ ਗਏ, ਵੀ ਉੱਠ ਖੜੇ, ਵੀ ਮੇਰੇ ਹੱਕ 'ਚ ਅੱਜ ਦਾ ਸਾਰਾ ਪੰਜਾਬ ਹੀ ਆ ਗਿਆ। ਦੇਖੋ ਕਿੱਡਾ ਤਕੜਾ ਇਕੱਠ ਆ ਬਾਈ, ਲੋਕ ਨਹੀਂ ਖੜਦੇ ਨਹੀਂ ਹੁੰਦੇ, ਅੱਜ ਖੜੇ ਨੇ। ਦੇਖੋ ਕਿਵੇਂ ਬੈਠੇ ਨੇ ਟਿਕੇ, ਨੌਜਵਾਨ ਵੀ, ਬਜ਼ੁਰਗ ਵੀ, ਸਾਰੇ, ਸਾਰੀਆਂ ਯੂਨੀਅਨ ਨੇ, ਸਾਰੀਆਂ ਸਿੱਖ ਜਥੇਬੰਦੀਆਂ, ਜਿੰਨੇ ਵੀ ਲੋਕ, ਜਿਹਨੂੰ ਜਿਹਨੂੰ ਪਤਾ ਵੀ ਧੱਕਾ ਹੋ ਰਿਹਾ ਹਨਾ ਭਾਨੇ ਨਾਲ। ਦੇਖੋ ਤਿੰਨ ਪਰਚੇ ਲਗਾਤਾਰ ਝੂਠੇ ਪਏ ਨੇ ਬਾਈ ਤੇ। ਦੇਖੋ ਮੀਂਹਾਂ ਤਵੀਆਂ ਰੰਬਿਆਂ ਨਾਲ ਚਰਖੜੀਆਂ ਸੂਰਜਾਂ ਉੱਤੇ ਕਿੱਥੇ ਪਰਦਾ ਪਾਉਣਗੀਆਂ। ਪੰਜਾਬ ਦਾ ਪੁੱਤ ਰਿਹਾ ਕਰੋ ਬਈ, ਗੱਲ ਸਹੀ ਆ। ਭਾਨਾ ਸਿੱਧੂ। ਦੇਖ ਸਕਦੇ ਹੋ ਤੁਸੀਂ ਬਈ ਇਕੱਠ ਕਿੰਨਾ। ਦੇਖੋ, ਦੇਖ ਸਕਦੇ ਹੋ ਬਈ ਕਿੰਨਾ ਇਕੱਠ ਆ।
ਫਿਰ ਉਹ ਤੋਂ ਬਾਅਦ ਦੂਜਾ ਪਰਚਾ ਪਵਾਇਆ, ਕੁੱਟ ਕੇ ਪਵਾਇਆ ਆਪਣਾ ਡਾਕਟਰ ਰਵੇਟਾ।